ਜੀ, ਕੀ ਨਾਮ ਆਪਣਾ ਤੇ ਕੀ ਗੱਲ ਹੋਈ ਜੀ?
ਸਰ, ਮੈਂ ਸੰਦੀਪ ਕੌਰ, ਮੈਂ ਉਹਨਾਂ ਦੀ ਭਰਜਾਈ ਜੋਰਾਵਰ ਸਿੰਘ ਦੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ? ਹਾਂਜੀ, ਕੀ ਕਿੱਥੋਂ ਦੇ ਰਹਿਣ ਵਾਲੇ ਜੀ?
ਚੱਬਾ।
ਹਾਂਜੀ, ਕੀ ਗੱਲ ਹੋਈ ਅੱਜ ਸਾਰੀ?
ਸਰ, ਇਹ ਜਦੋਂ ਝਗੜ ਕੇ ਬਾਹਰੋਂ ਅੰਦਰ ਆਏ ਨਾ, ਸਰ, ਮੇਰੇ ਸਹੁਰਾ ਸਾਹਿਬ ਨੇ ਗੇਟ ਖੋਲ੍ਹਿਆ ਸੀ ਤੇ ਉਹਨਾਂ ਨੂੰ ਉਹਨਾਂ ਨੇ ਧੱਕਾ ਮਾਰਿਆ ਤੇ ਉਹ ਡਿੱਗ ਪਏ।
ਹਾਂਜੀ। ਹਾਂਜੀ।
ਮੈਂ ਉਹਨਾਂ ਨੂੰ ਉਠਾਇਆ ਸੀ, ਫਿਰ ਉਹਨਾਂ ਦੀ Death ਹੋ ਗਈ।
ਅੱਛਾ ਜੀ। ਹਾਂ। ਅੱਛਾ ਜੀ, ਨਹੀਂ ਗੱਲ ਸ਼ੁਰੂ ਕਿੱਥੋਂ ਹੋਈ ਸੀ?
ਸਰ, ਇਹ ਬਾਹਰ ਹੀ ਕਿਤੇ ਝਗੜਾ ਹੋਇਆ ਸੀ ਇਹਨਾਂ ਦਾ।
ਅੱਛਾ, ਤੇ ਉਹ ਜਿਹੜੇ ਬੰਦੇ ਫਿਰ ਘਰ ਆ ਕੇ ਤੁਹਾਡੇ ਤੇ ਹਮਲਾ ਕੀਤਾ?
ਹਾਂਜੀ ਹਾਂਜੀ।
ਹੁਣ ਪੁਲਿਸ- ਪੁਲਿਸ ਇਸ ਬਾਰੇ ਪੁਲਿਸ ਨੂੰ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ?
ਸਰ, ਉਹ ਕੀਤੀ ਸੀ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰ ਰਹੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਸਰ, ਮੈਂ ਅਸੀਂ ਕਹਿੰਦੇ ਕਿ ਉਹਨਾਂ ਨੂੰ ਸਖਤ ਸਜ਼ਾ ਦੀ ਜਾਵੇ।
ਜੀ ਵੀਰ ਜੀ, ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਵਾਰਦਾਤ ਹੋਈ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਪਿੰਡ ਮੇਰਾ ਕੰਬੋਆ।
ਹਾਂਜੀ।
ਇੱਥੇ ਮੇਰੇ ਤਾਇਆ ਜੀ ਰਹਿੰਦੇ ਆ ਚੱਬੇ ਪਿੰਡ ਦੇ ਵਿੱਚ।
ਹਾਂਜੀ।
ਤਾਇਆ ਜੀ ਦਾ ਬੇਟਾ ਆਟੋ ਚਲਾਉਂਦਾ ਆ। ਇਹ ਸਵੇਰੇ ਆਟੋ ਲੈ ਕੇ ਤੇ ਦੁਕਾਨ ਤੋਂ ਕੁਛ ਲੱਗਾ ਸਮਾਨ ਲੈਣ, ਬੱਸ ਵਾਲਾ ਪਿੱਛੋਂ ਆਇਆ ਸਕੂਲ ਵੈਨ ਵਾਲਾ, ਉਹਨੇ ਇਹਨੂੰ ਕਿਹਾ ਵੀ ਆਟੋ ਸਾਈਡ ਤੇ ਕਰ ਲਾ। ਇਹ ਕਹਿੰਦਾ ਵੀ ਵੀਰ ਜੀ, ਦੂਜੇ ਪਾਸੇ ਰਸਤਾ ਹੈਗਾ, ਉਧਰ ਦੀ ਕੱਢ ਲਓ।
ਹੂੰ।
ਇਸੇ ਗੱਲ ਤੋਂ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ। ਬੱਸ ਵਾਲੇ ਨੇ ਬੱਸ ਤੋਂ ਬਾਹਰ ਨਿਕਲ ਕੇ ਅਹ, ਰਾਡ ਕੱਢ ਕੇ ਇਹਦੇ ਸਿਰ 'ਚ ਮਾਰ ਦਿੱਤੀ।
ਜਿਹੜੀ ਬੱਸ ਸੀ ਉਹ ਸਰ ਪ੍ਰਾਈਵੇਟ ਸੀ ਜਾਂ ਸਰਕਾਰੀ ਸੀ ਜਾਂ ਕਿਹੜੀ ਬੱਸ ਹੈਗੀ ਸੀ?
ਪ੍ਰਾਈਵੇਟ ਤੋਂ ਸਕੂਲ ਵੈਨ ਦੱਸਦੇ ਆ।
ਅ, ਸਕੂਲ ਵੈਨ ਸੀ, ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਫਿਰ ਬਾਅਦ ਚੋਂ ਕੀ ਗੱਲ ਹੋਈ ਸਰ?
ਉੱਥੇ ਫਿਰ ਜਿਹੜੇ ਦੁਕਾਨਾਂ ਵਾਲੇ ਉਹਨਾਂ ਨੇ ਇਹਨਾਂ ਨੂੰ ਛੁਡਾ ਦਿੱਤਾ। ਇਹ ਆਪਣੇ ਘਰ ਆ ਗਿਆ। ਘਰ ਆਣ ਕੇ ਇਹ ਚੱਲਿਆ ਥਾਣੇ ਦਰਖਾਸਤ ਦੇ ਨਾਲ ਇਹਦੇ ਇੱਕ ਦੋ ਮੁੰਡੇ ਇਹਨੇ ਆਪਣੇ ਸੱਦ ਲਏ ਵੀ ਥਾਣੇ ਦਰਖਾਸਤ ਦੇਣ ਜਾਣਾ ਹੈ। ਉਹ ਰਸਤੇ ਦੇ ਵਿੱਚ ਹੀ ਉਹ ਮੁੰਡੇ ਫੇਰ ਅੱਗੋਂ ਆ ਗਏ, ਇਹ ਭੱਜ ਕੇ ਆਪਣੇ ਘਰ ਵੜੇ ਆ। ਇਹ ਜਦੋਂ ਘਰ ਆਏ, ਉਹ ਸੌ ਡੇਢ ਸੌ ਬੰਦਾ ਸੀ ਨਾਲ।
ਬੱਸ ਵਾਲੇ ਸੌ ਡੇਢ ਸੌ ਬੰਦਾ ਲੈ ਕੇ ਆਏ ਸੀ?
ਹਾਂਜੀ ਹਾਂਜੀ।
ਅੱਛਾ ਜੀ।
ਉਹ ਮੇਨ ਬੰਦੇ ਤਾਂ ਪੰਜ ਛੇ ਸੱਤ ਜਣੇ ਸੀ, ਬਾਕੀ ਕਾਫੀ ਅਣਪਛਾਤੇ ਬੰਦੇ ਨਾਲ ਉਹਨਾਂ ਦੇ।
ਅੱਛਾ ਜੀ।
ਘਰ ਆਣ ਕੇ ਇਹਦੇ ਡੈਡੀ ਫਾਦਰ ਸਾਹਿਬ, ਮੇਰੇ ਤਾਇਆ ਜੀ, ਦਰਵਾਜ਼ਾ ਖੋਲ੍ਹਿਆ, ਉਹਨਾਂ ਨੇ ਇਹਨਾਂ ਧੱਕਾ ਮਾਰਿਆ, ਉਹ ਡਿੱਗ ਕੇ ਉਹਨਾਂ ਦੀ ਮੌਕੇ ਤੇ Death ਹੋ ਗਈ।
ਅੱਛਾ, ਕਿੰਨੀ ਕੁ ਉਮਰ ਸੀ ਸਰ ਉਹਨਾਂ ਦੀ?
ਉਹਨਾਂ ਦੀ ਉਮਰ ਹੈਗੀ ਕੋਈ ਸੱਠ ਦੇ ਕਰੀਬ ਲੱਗ।
ਅੱਛਾ ਜੀ।
ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ, ਪੁਲਿਸ ਕਾਫੀ ਲੇਟ ਆਈ ਆ। ਉਹ ਬੰਦੇ ਬਾਹਰ ਖੜੇ ਸੀ, ਉਹ ਨਾ ਤੇ ਦਰਵਾਜ਼ੇ ਖੋਲ੍ਹਣ ਦਿੰਦੇ ਸੀ, ਉਹਨਾਂ ਕੋਲ ਹਥਿਆਰ ਵੀ ਕਾਫੀ ਸੀ।
ਅੱਛਾ ਜੀ।
ਇਹ ਜਦੋਂ ਦਰਵਾਜ਼ਾ ਖੋਲ੍ਹਦੇ ਸੀ ਤੇ ਮਤਲਬ ਉਹ ਇੱਟਾਂ ਰੋੜੇ ਮਾਰਦੇ ਸੀ ਇਹਨਾਂ ਦੇ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਨੇ ਵੀ ਆਣ ਕੇ ਮਤਲਬ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਬੰਦਿਆਂ ਤੇ। ਉਹਨਾਂ ਚਿਰ ਉਹਨਾਂ ਦੀ Death ਹੋ ਗਈ। ਬਾਅਦ ਵਿੱਚ ਸ਼ਾਮੀ ਛੇ ਕੁ ਵਜੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ Death ਹੋ ਗਈ ਬੰਦੇ ਦੀ, ਉਹ ਫਿਰ ਉਦੋਂ ਉੱਥੋਂ ਗਏ ਆ ਤੇ ਫਿਰ ਲੈ ਕੇ ਆਏ ਹਸਪਤਾਲ ਉਹਨਾਂ ਨੂੰ।
ਕੀ ਸਮਝਦੇ ਪੁਲਿਸ ਤੁਹਾਡੀ ਕਿਉਂ ਨਹੀਂ ਸੁਣਵਾਈ ਕਰਦੀ ਪਈ ਜੀ?
ਸਾਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਕਿ ਪੁਲਿਸ ਨੂੰ ਕਿੰਨੇ ਫੋਨ ਕੀਤੇ ਆ। ਹੁਣ ਸ਼ਾ- ਪ੍ਰਸ਼ਾਸਨ ਦੀ ਅਣਗਹਿਲੀ ਆ। ਪ੍ਰਸ਼ਾਸਨ ਨੂੰ ਚਾਹੀਦਾ ਜੇ ਮੌਕੇ ਤੇ ਫੋਨ ਕੀਤਾ ਆ, ਪਤਾ ਵੀ ਵੀ ਬੰਦੇ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਖੜੇ ਆ, ਤੇ ਪ੍ਰਸ਼ਾਸਨ ਨੂੰ ਚਾਹੀਦਾ ਉਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਕਰਦੇ।
ਕਿਹੜੇ ਥਾਣੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਜੀ?
ਇਹ ਥਾਣਾ ਹੈਗਾ ਜੀ ਚਾਟੀਵਿੰਡ ਥਾਣਾ।